ਆਖਿਰਕਾਰ ਮੁੱਖ ਮੰਤਰੀ ਭਗਵੰਤ ਮਾਨ ਇੰਨੇ ਗੁੱਸਾ ਕਿਉਂ ਹੋ ਗਏ? ਕੀ ਵਜ੍ਹਾ ਸੀ ਇਸ ਦੇ ਪਿੱਛੇ? ਜਲੰਧਰ ਜ਼ਿਮਨੀ ਚੋਣ ਕਰਕੇ ਮਾਹੌਲ ਤਾਂ ਗਰਮਾਇਆ ਹੀ ਪਿਆ ਹੈ। ਬੀਜੇਪੀ ਉਮੀਦਵਾਰ ਸ਼ੀਤਲ ਅੰਗੁਰਾਲ ਵੱਲੋਂ ਗੰਭੀਰ ਇਲਜ਼ਾਮ ਲਾਉਣ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਹੱਦ ਗੁੱਸਾ ਚੜ੍ਹ ਗਿਆ। ਬੁੱਧਵਾਰ ਨੂੰ ਸਟੇਜ ਉੱਪਰ ਹੀ ਉਹਨਾਂ ਨੇ ਸ਼ੀਤਲ ਅੰਗੁਰਾਲ ਨੂੰ ਲਲਕਾਰਦਿਆਂ ਪਹਿਲੀ ਵਾਰ ਆਪਣਾ ਰੁਦਰ ਰੂਪ ਦਿਖਾਇਆ। ਦਰਅਸਲ ਸੀਐਮ ਮਾਨ ਨੇ ਸ਼ੀਤਲ ਅੰਗੁਰਾਲ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਸਾਡੇ ਨਾਲ ਪੰਗਾ ਨਾ ਲਵੇ, ਤੁਹਾਡੇ ਵਾਂਗ ਸਾਡੇ ਤੇ ਨਸ਼ਾ ਤਸਕਰੀ ਦਾ ਕੋਈ ਐਨਡੀਪੀਐਸ ਕੇਸ ਨਹੀਂ ਹੈ। ਉਹਨਾਂ ਕਿਹਾ ਕਿ ਬਹਿਸ ਕਰਨ ਦੀ ਧਮਕੀ ਕਿਸੇ ਹੋਰ ਨੂੰ ਦਿਓ, ਸਾਡੇ ਨਾਲ ਜਦੋਂ ਮਰਜ਼ੀ ਚਾਹੇ ਬਹਿਸ ਕਰ ਲਿਓ, ਪੰਜ ਤਰੀਕ ਦਾ ਇੰਤਜ਼ਾਰ ਕਿਉਂ ਕਰ ਰਹੇ ਹੋ, ਅੱਜ ਹੀ ਬਹਿਸ ਕਰ ਲਿਓ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਸ਼ੀਤਲ ਅੰਗੁਰਾਲ ਨੂੰ ਉਸ ਦੀਆਂ ਭ੍ਰਿਸ਼ਟ ਗਤੀਵਿਧੀਆਂ ਰੋਕਣ ਲਈ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨਿਆ। ਆਮ ਆਦਮੀ ਪਾਰਟੀ 'ਚ ਰਹਿੰਦਿਆਂ ਉਸਨੇ ਦੋ ਨੰਬਰ ਤੇ ਕੰਮ ਕਰਨ ਵਿੱਚ ਪਰੇਸ਼ਾਨੀ ਹੁੰਦੀ ਸੀ, ਇਸ ਲਈ ਉਹ ਭਾਜਪਾ ਸ਼ਾਮਲ ਹੋ ਗਿਆ, ਕਿਉਂਕਿ ਭਾਜਪਾ ਭ੍ਰਿਸ਼ਟਾਚਾਰ ਨੂੰ ਖੁੱਲ੍ਹਾ ਹੱਥ ਦਿੰਦੀ ਹੈ, ਪਰ ਉਸ ਨੂੰ ਉੱਥੇ ਵੀ ਭ੍ਰਿਸ਼ਟਾਚਾਰ ਨਹੀਂ ਕਰਨ ਦੇਵਾਂਗੇ। ਇਸੇ ਦੌਰਾਨ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਜਲੰਧਰ ਵਾਲਿਓ, ਪਿਛਲੇ ਵਾਲੇ ਵਿਧਾਇਕ ਨੂੰ ਇੱਦਾਂ ਦਾ ਸਬਕ ਸਿਖਾਇਓ, ਦੁਬਾਰਾ ਪੰਜਾਬ 'ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ। ਜਦੋਂ ਸੱਤਾਧਾਰੀ ਧਿਰ 'ਚ ਵਿਧਾਇਕ ਬਣ ਹੀ ਗਿਆ ਸੀ, ਹੁਣ ਅਸਤੀਫਾ ਦੇ ਕੇ ਕਹਿੰਦਾ ਭਾਜਪਾ ਤੋਂ ਜਿਤਾਓ ਤਾਂ ਜੋ ਲੁੱਟਣ ਦਾ ਮੌਕਾ ਮਿਲ ਜਾਵੇ। ਪਰ ਦੱਸ ਦਈਏ ਕਿ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਕਾਰ ਨਾਲ ਜੋੜ ਕੇ ਲੜ ਰਹੇ ਹਨ। ਮੁੱਖ ਮੰਤਰੀ ਨੇ ਲੋਕਾਂ ਨੂੰ ਕਿਹਾ, ਤੁਸੀਂ ਆਪ ਦੇ ਉਮੀਦਵਾਰ ਨੂੰ ਵਿਧਾਇਕ ਬਣਾ ਦਿਓ, ਮੰਤਰੀ ਅਸੀਂ ਬਣਾ ਦੇਵਾਂਗੇ।
ਜਲੰਧਰ ਵਾਲਿਓ, ਐਸਾ ਸਬਕ ਸਿਖਾਇਓ, ਦੁਬਾਰਾ ਪੰਜਾਬ 'ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ। ਯਾਰ ਮਜ਼ਾਕ ਸਮਝ ਲਿਆ ਯਾਰ, ਲੋਕਤੰਤਰ ਨੂੰ ਮਜ਼ਾਕ ਸਮਝ ਲਿਆ ਯਾਰ। ਤੁਸੀਂ ਐਮਪੀ ਬਣ ਗਏ, ਐਮਪੀ ਬਣੇ ਰਹੋ, ਦੁਬਾਰਾ ਬਣਨ ਦੀ ਕੋਸ਼ਿਸ਼ ਕੀਤੀ, ਬਣ ਗਏ, ਉਹ ਵਿਹਲਾ ਕਰਤਾ। ਅੜੜੀਆਂ ਮੁੱਛਾਂ ਲਈ ਫਿਰਦਾ, ਮੈਂ ਐਂ ਕਰਦਾ ਸੀ, ਮੈਂ ਕਰਦਾ। ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿੰਦਾ, ਹੁਣ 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 ਉਹਨੂੰ ਹਰਾਉਣ ਨੂੰ ਫਿਰਦਾ ਵੀ ਇਹਨੇ ਮੈਨੂੰ ਮਰਵਾਇਆ, ਮੈਂ ਇਹਨੂੰ ਮਰਵਾਉਂ। ਯਾਰ ਕਿਹੜੇ ਚੱਕਰਾਂ 'ਚ ਲੋਕ ਪਾਤੇ ਯਾਰ ਤੁਸੀਂ, ਦੋ ਬੰਦਿਆਂ ਕਰਕੇ ਯਾਰ ਪੰਦਰਾਂ ਲੱਖ ਬੰਦਾ ਸੂਲੀ ਤੇ ਟੰਗਿਆ ਤੁਸੀਂ। ਕਿਹੜੀ ਗੱਲ ਹੈ ਯਾਰ, ਇਹ ਸਹੀ ਹੈ ਨਾ? ਮੈਂ ਭਾਸ਼ਣ ਦੇਣ ਨਹੀਂ ਆਇਆ, ਮੈਂ ਗੱਲ ਕਰ ਪੁੱਛਣ ਆਇਆ ਤੁਹਾਨੂੰ ਯਾਰ। ਯਾਰ ਇੱਕ ਬੰਦਾ ਐਮਐਲਏ ਬਣ ਗਿਆ, ਸੱਤਾਧਾਰੀ ਪਾਰਟੀ ਚੋਂ ਬਣ ਗਿਆ, ਜਾਂ ਤਾਂ ਮੈਥੋਂ ਮੈਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ, ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇੱਧਰੋਂ ਐਮਐਲਏ ਬਣਾਓ। ਕੀ ਗੱਲ ਬਈ, ਪਹਿਲਾਂ ਹੈ ਨਹੀਂ ਸੀ? ਤਨਖਾਹ ਵੱਧ ਜੂਗੀ, ਪੈਨਸ਼ਨ ਵੱਧ ਜੂਗੀ। ਹਾਂ ਤੈਨੂੰ ਆਇਆ ਹੈ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜੂਗਾ ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜੂ। ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜਾਏਗਾ ਤਾਂ ਵੀ ਨਹੀਂ ਮਿਲਣਾ ਫਿਰ, ਉਹ ਤਾਂ ਪਰਚੇ ਪਏ ਨੇ ਫਿਰ। ਉਹ ਤਾਂ ਮੈਂ ਤੈਨੂੰ ਬਥੇਰਾ ਸਮਝਾਇਆ ਸੀ, ਨਾ ਕਰ ਇਹ ਕੰਮ, ਨਾ ਕਰ, ਪੁਰਾਣੇ ਪੁਰਾਣੇ ਭੁੱਲ ਜਾਂਦੇ ਆ, ਕੋਈ ਗੱਲ ਨਹੀਂ, ਹੁਣ ਠੀਕ ਕਰ ਲਾ। ਨਾ ਬਹੁਤੇ ਸਿਆਣੇ, ਉਹ ਸਿਆਣੇ ਕਹਿੰਦੇ ਆ ਨਾ, ਸਿਆ ਜਿਹੜਾ ਬਾਹਲਾ ਸਿਆਣਾ ਕਾਂ ਹੁੰਦਾ ਬਸ, ਉਹ ਕਾਂ ਕਾਂ ਬਸ।
ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਉਡਾਉਣ ਵਾਲਿਆਂ ਨੂੰ ਖੂੰਜੇ ਲਾਓ, ਦੁਬਾਰਾ ਜ਼ਿੰਦਗੀ 'ਚ ਪਰਚਾ ਨਾ ਭਰੇ ਬੰਦਾ ਇਹ ਯਾਰ। ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ। ਨਹੀਂ ਜ਼ਮਾਨਤ ਹੁਣ ਜ਼ਬਤ ਹੋ ਜੂ। ਅਗਲੀ ਵਾਰ ਮੈਂ ਤਾਂ ਕਹਿੰਦਾ ਕਾਨੂੰਨ ਲਿਆਈਏ ਆਪਾਂ ਕਿ ਜਿਹੜਾ ਇਦਾਂ ਧੋਖਾ ਦੇਵੇ ਉਹ ਦੁਬਾਰਾ ਜ਼ਿੰਦਗੀ 'ਚ ਵੋਟਾਂ 'ਚ ਖੜਾ ਨਾ ਹੋ ਸਕੇ ਯਾਰ। ਵਿੱਚੋਂ ਛੱਡ ਕੇ ਚਲੇ ਜਾਂਦੇ ਆ ਯਾਰ।